ਗੁਰਬਖਸ਼ ਸਿੰਘ ਜੀ ਦਾ ਸਫ਼ਰਨਾਮਾ ਦੁਨੀਆ ਇੱਕ ਮਹਿਲ ਹੈ। ਭਾਗ ਦੂਸਰਾ, ਬਸਰਾ ਤੇ ਬਗਦਾਦ। ਅਸੀਂ ਬਸਰੇ ਪਹੁੰਚ ਗਏ। ਬਸਰਾ ਅਲਫ਼ ਲੈਲਾ ਕਹਾਣੀਆਂ ਦਾ ਸ਼ਹਿਰ ਹੈ। ਲੈਲਾ ਦੀ ਕਬਰ ਇਸ ਸ਼ਹਿਰ ਵਿੱਚ ਹੋਣ ਬਾਰੇ ਮੈਂ ਪੜ੍ਹਿਆ ਹੋਇਆ ਸੀ। ਨਾਲੇ ਇਹ ਉਸ ਮੈਸੋਪੋਟੇਮੀਆ ਦੀ ਧਰਤੀ ਦਾ ਸ਼ਹਿਰ ਸੀ, ਜਿਸ ਨੂੰ ਇਤਿਹਾਸ ਦੇ ਖੋਜੀਆਂ ਨੇ ਪਹਿਲੀ ਮਨੁੱਖੀ ਸੱਭਿਅਤਾ ਦੀ ਜਨਮ ਭੂਮੀ ਦੱਸਿਆ ਹੈ। ਮੇਰੀਆਂ ਆਸਾਂ ਵਿੱਚ ਇਹ ਬੜਾ ਚਾਵਾਂ ਭਰਿਆ ਸ਼ਹਿਰ ਸੀ। ਬਾਜ਼ਾਰਾਂ ਵਿੱਚ ਸ਼ਾਮ ਨੂੰ ਬੜੀ ਰੌਣਕ ਹੁੰਦੀ। ਕਾਹਵਾ-ਖਾਨਿਆਂ ਵਿੱਚ ਲੋਕ ਇਉਂ ਨਿਸ਼ਚਿੰਤ ਬੈਠੇ ਦਿਸਦੇ, ਜਿਉਂ ਇਹਨਾਂ ਨੇ ਜ਼ਿੰਦਗੀ ਦਾ ਭੇਤ ਪਾ ਲਿਆ ਹੈ। ਕਿਸੇ ਨੂੰ ਕੋਈ ਕਾਹਲ ਨਹੀਂ ਹੁੰਦੀ। ਕਿਤੇ-ਕਿਤੇ ਰਬਾਬ ਉੱਤੇ ਕੋਈ ਗਾ ਰਿਹਾ ਹੈ। ਕੁਰਸੀਆਂ ਉੱਤੇ ਨਹੀਂ, ਚੌੜੇ ਤਖ਼ਤਪੋਸ਼ਾਂ ਉੱਤੇ ਲੋਕ ਬੈਠੇ ਹੁੰਦੇ ਹੋਏ ਇਹ ਸਾਰੇ ਲੋਕ ਹੀ ਦਿਸਦੇ ਸਨ। ਇਹਨਾਂ ਦੀ ਪੁਸ਼ਾਕ ਇੱਕੋ ਜਿਹੀ ਹੁੰਦੀ। ਇਸਤਰੀਆਂ ਵੀ ਬਾਜ਼ਾਰਾਂ ਵਿੱਚ ਆਮ ਫਿਰਦੀਆਂ ਸਨ। ਉਹਨਾਂ ਦੇ ਮੂੰਹਾਂ ਉੱਤੇ ਘੁੰਡ ਪਾਇਆ ਹੁੰਦਾ ਸੀ। ਰੋਜ਼ਾਨਾ ਜ਼ਿੰਦਗੀ ਵਿੱਚ ਸਲੀਕਾ ਤੇ ਮਰਿਆਦਾ ਪਰਤੱਖ ਸਨ। ਬਜ਼ੁਰਗਾਂ ਦਾ ਸਤਿਕਾਰ ਸੀ। ਕਾਹਵਾ-ਖਾਨਿਆਂ ਵਿੱਚ ਬੈਠੇ ਬਜ਼ੁਰਗਾਂ ਦੇ ਸਾਹਮਣਿਓਂ ਰੋਜ਼ਾਨਾ ਜ਼ਿੰਦਗੀ ਦਾ ਕਾਫ਼ਲਾ ਕਾਰ-ਵਿਹਾਰ ਕਰਦਾ ਲੰਘਿਆ ਜਾਂਦਾ ਸੀ। ਕਿਸੇ ਦੀ ਮਜਾਲ ਨਹੀਂ ਸੀ ਕਿਸੇ ਇਸਤਰੀ ਨੂੰ ਕੋਈ ਅਯੋਗ ਗੱਲ ਆਖੇ। ਬਜ਼ੁਰਗਾਂ ਦਾ ਖ਼ਾਮੋਸ਼ ਰੋਅਬ ਪੁਲਿਸ ਨਾਲੋਂ ਵੀ ਵਧੇਰੇ ਅਸਰ ਭਰਪੂਰ ਦਿਸਦਾ ਸੀ। ਸਾਡੀ ਆਪਣੀ ਫ਼ੌਜ ਦੇ ਫ਼ੌਜ ਦੇ ਆਦਮੀ ਮੈਨੂੰ ਦੱਸਦੇ ਹਨ ਕਿ ਹੁਣ ਇਹ ਬਸਰਾ ਪਹਿਲਾਂ ਵਰਗਾ ਨਹੀਂ ਰਿਹਾ। ਜਦੋਂ ਉਹ ਪਹਿਲਾਂ ਇਹਨਾਂ ਲੋਕਾਂ ਵਿੱਚ ਆਏ ਤਾਂ ਇਹ ਬੜੇ ਸਾਦੇ ਲੋਕ ਸਨ। ਹਰ ਕਿਸੇ ਦਾ ਇਤਬਾਰ ਕਰਦੇ ਸਨ, ਮਹਿਮਾਨ-ਨਵਾਜ਼ ਸਨ, ਪਰ ਫ਼ੌਜ ਨਾਲ ਸੰਬੰਧ ਰੱਖਣ ਕਰਕੇ ਕਈ ਵੱਡੇ ਠੇਕੇਦਾਰ ਬਣ ਗਏ ਸਨ ਤੇ ਸਾਰੇ ਫ਼ੌਜੀ ਗੁਮਾਸ਼ਤਿਆਂ ਨਾਲ ਰਲ ਕੇ ਕਈ ਹੇਰਾ-ਫੇਰੀਆਂ ਕਰਨ ਲੱਗ ਪਏ ਸਨ। ਪਰ ਪਹਿਲਾਂ ਇਹਨਾਂ ਦੀ ਨਿਰੋਲ ਮਨੁੱਖਤਾ ਬੜੀ ਰੂਹ ਖੇੜਵੀਂ ਹੁੰਦੀ ਸੀ। ਸ਼ਹਿਰ ਕੋਈ ਬਹੁਤਾ ਵੱਡਾ ਨਹੀਂ ਸੀ, ਮਸਾਂ ਸੱਠ-ਸੱਤਰ ਹਜ਼ਾਰ ਆਬਾਦੀ ਹੋਵੇਗੀ, ਪਰ ਬੰਦਰਗਾਹ ਹੋਣ ਕਰਕੇ ਇਹ ਆਪਣੇ ਦੇਸ਼ ਦਾ ਤਿਜਾਰਤੀ ਕੇਂਦਰ ਸੀ। ਇੱਕ ਸਦੀ ਤੋਂ ਤੁਰਕਾਂ ਦੀ ਹਕੂਮਤ ਹੇਠਾਂ ਰਹਿਣ ਕਰਕੇ ਇੱਥੇ ਕੋਈ ਖ਼ਾਸ ਤਰੱਕੀ ਨਹੀਂ ਸੀ ਹੋਈ। ਸੜਕਾਂ ਕੱਚੀਆਂ ਸਨ, ਬਾਜ਼ਾਰ ਵੀ ਕੋਈ ਪੱਕਾ ਨਹੀਂ ਸੀ। ਸਿਰਫ਼ ਲੜਾਈਆਂ ਦੀਆਂ ਲੋੜਾਂ ਪੂਰਤੀਆਂ ਕਰਨ ਲਈ ਜਰਮਨੀ ਦੀ ਮਦਦ ਨਾਲ ਬਗਦਾਦ-ਬਸਰਾ ਛੋਟੀ ਰੇਲਵੇ ਲਾਈਨ ਬਣਾਈ ਗਈ ਸੀ। ਜਰਮਨੀ ਬਸਰੇ ਬਗਦਾਦ ਨੂੰ ਬਰਲਿਨ ਨਾਲ ਜੋੜ ਏਸ਼ੀਆ ਦਾ ਸੁਲਤਾਨ ਬਣਨਾ ਚਾਹੁੰਦਾ ਸੀ।
ਪਰ ਉੱਨੀ ਸੌ ਚੌਦਾਂ-ਅਠਾਰਾਂ ਦੀ ਲੜਾਈ ਨੇ ਉਹਦਾ ਇਹ ਸੁਪਨਾ ਤੋੜ ਦਿੱਤਾ ਤੇ ਬਸਰਾ ਉਸ ਵੇਲੇ ਅੰਗਰੇਜ਼ੀ ਫ਼ੌਜ ਦੇ ਕਬਜ਼ੇ ਵਿੱਚ ਸੀ। ਫ਼ੌਜ ਦੇ ਹਰ ਮਹਿਕਮੇ ਵਿੱਚ ਸਾਜ਼ਿਸ਼ਾਂ, ਗੁੱਟਬੰਦੀਆਂ, ਅਫ਼ਸਰਾਂ ਦੇ ਠੇਕੇਦਾਰਾਂ ਨਾਲ ਸਾਜ਼-ਬਾਜ਼ ਸਨ। ਕਈਆਂ ਨੇ ਢੇਰਾਂ ਦੇ ਢੇਰ ਰੁਪਈਏ ਬਣਾ ਲਏ ਸਨ। ਕਈਆਂ ਛੋਟੇ-ਛੋਟੇ ਕਲਰਕਾਂ ਨੂੰ ਰਾਏ ਸਾਹਿਬੀਆਂ ਤੇ ਸਰਦਾਰ ਸਾਹਿਬੀਆਂ ਮਿਲ ਗਈਆਂ ਸਨ, ਜਿਨ੍ਹਾਂ ਨੇ ਕਿਸੇ ਥਾਂਓਂ ਇੰਜੀਨੀਅਰਿੰਗ ਪਾਸ ਨਹੀਂ ਸੀ ਕੀਤੀ ਹੋਈ। ਉਹ ਵੱਡੇ-ਵੱਡੇ ਕੰਮਾਂ ਦੇ ਇੰਚਾਰਜ ਸਨ ਤੇ ਡਿਗਰੀਆਂ, ਡਿਪਲੋਮਿਆਂ ਵਾਲੇ ਕਿਸੇ ਨੂੰ ਉਹ ਨੇੜੇ ਨਹੀਂ ਸੀ ਲੱਗਣ ਦਿੰਦੇ। ਇਹੀ ਹਾਲ ਮੇਰੇ ਨਾਲ ਹੋਇਆ। ਕੋਈ ਮੈਨੂੰ ਆਪਣੇ ਦਫ਼ਤਰ ਵਿੱਚ ਰੱਖਣ ਲਈ ਤਿਆਰ ਨਹੀਂ ਸੀ, ਕਿਉਂਕਿ ਬਹੁਤਿਆਂ ਨਾਲੋਂ ਮੈਂ ਬਹੁਤ ਪੜ੍ਹਿਆ ਹੋਇਆ ਸਾਂ। ਇਤਫ਼ਾਕ ਨਾਲ ਉਹਨੀਂ ਦਿਨੀਂ ਈਰਾਨ ਤੋਂ ਮੰਗ ਆਈ ਕਿ ਉਹਨਾਂ ਨੂੰ ਕਿਸੇ ਬਾਕਾਇਦਾ ਕੋਰਸ ਪਾਸ ਕੀਤੇ ਚੰਗੇ ਇੰਜੀਨੀਅਰ ਦੀ ਲੋੜ ਹੈ। ਚੰਗਾ ਤਾਂ ਮੈਨੂੰ ਕਿਸੇ ਨੇ ਸਮਝਿਆ ਨਹੀਂ, ਪਰ ਅਣਚਾਹਿਆ ਹੋਣ ਦਾ ਲਾਭ ਮੈਨੂੰ ਮਿਲ ਗਿਆ। ਈਰਾਨ ਜਾਣ ਦਾ ਹੁਕਮ ਹੋ ਗਿਆ। ਬਗ਼ਦਾਦ ਸ਼ਹਿਰ ਵੇਖ ਸਕਣ ਦਾ ਸਦਕਾ ਮੈਨੂੰ ਦੋ ਹਫ਼ਤਿਆਂ ਲਈ ਉੱਥੋਂ ਦੀ ਇੱਕ ਸੜਕ ਦੇ ਸਰਵੇ ਕਰਨ ਉੱਤੇ ਲਾ ਦਿੱਤਾ ਗਿਆ। ਬਗ਼ਦਾਦ ਮੈਸੋਪੋਟੇਮੀਆ ਦਾ ਸਭ ਤੋਂ ਵੱਡਾ ਸ਼ਹਿਰ ਸੀ। ਇਸਦਾ ਇਤਿਹਾਸ ਕਈ ਸਾਲ ਪੁਰਾਣਾ ਸੀ। ਅਲਫ਼ ਲੈਲਾ ਦੀਆਂ ਬਹੁਤੀਆਂ ਕਹਾਣੀਆਂ ਦਾ ਕੇਂਦਰ ਬਗ਼ਦਾਦ ਹੀ ਹੈ। ਇਹਦੇ ਛੱਤੇ ਹੋਏ ਬਾਜ਼ਾਰ ਮੇਰੇ ਲਈ ਅਜੂਬਾ ਸਨ। ਇੱਥੇ ਮੈਂ ਘੋੜਿਆਂ ਨਾਲ ਖਿੱਚੀ ਜਾਂਦੀ ਟਰਾਮ ਵੀ ਵੇਖੀ। ਲੋਹੇ ਦੀਆਂ ਲਾਈਨਾਂ ਉੱਤੇ ਅਰਬੀ ਘੋੜੇ ਤੀਹ-ਤੀਹ, ਚਾਲੀ-ਚਾਲੀ ਸਵਾਰੀਆਂ ਬੜੀ ਸੌਖੀ ਤਰ੍ਹਾਂ ਖਿੱਚ ਲਿਜਾਂਦੇ ਸਨ। ਮੱਧ ਏਸ਼ੀਆ ਦੀ ਇਹ ਬੜੀ ਵੱਡੀ ਮੰਡੀ ਹੈ। ਗਲੀਚੇ, ਉੱਨ, ਗੂੰਦ, ਖੱਲਾਂ ਤੇ ਖਜੂਰਾਂ ਇੱਥੇ ਦਸੌਰ ਵਿੱਚ ਜਾਂਦੇ ਹਨ। ਇਤਿਹਾਸ ਵਿੱਚ ਬਗ਼ਦਾਦ ਬੜਾ ਖੁਸ਼ਹਾਲ ਸ਼ਹਿਰ ਰਿਹਾ ਹੈ। ਨੌਵੀਂ ਸਦੀ ਵਿੱਚ ਬਗ਼ਦਾਦ ਦੇ ਵਿਦਵਾਨ ਤੇ ਸੌਦਾਗਰ ਦੁਨੀਆ ਭਰ ਦੀ ਚਰਚਾ ਸਨ। ਹਾਰੂਨ ਰਸ਼ੀਦ ਦੇ ਜ਼ਮਾਨੇ ਵਿੱਚ ਇਸਲਾਮ ਪੱਛਮੀ ਦੁਨੀਆ ਦੀ ਸ਼੍ਰੋਮਣੀ ਸੱਭਿਅਤਾ ਮੰਨੀ ਜਾਂਦੀ ਸੀ। ਉਦੋਂ ਬਗ਼ਦਾਦ ਬਾਗਾਂ ਦੀ ਜ਼ਰਖੇਜ਼ ਧਰਤੀ ਆਖਿਆ ਜਾਂਦਾ ਸੀ। ਰਿਸ਼ਕ ਸੁਭਾਅ ਲੋਕਾਂ ਦਾ ਮੱਕਾ ਸੀ। ਇੱਥੇ ਕਈ ਪੁਰਾਣੀਆਂ ਮਸਜਿਦਾਂ ਹਨ। ਇੱਥੇ ਗੁਰੂ ਨਾਨਕ ਦੀ ਯਾਦਗਾਰ ਵੀ ਹੈ। ਇਹ ਸ਼ਹਿਰ ਦਜਲਾ ਦਰਿਆ ਦੇ ਦੋਹਾਂ ਕੰਢਿਆਂ ਉੱਤੇ ਵਸਿਆ ਹੋਇਆ ਹੈ। ਇੱਕ ਬੇੜੀਆਂ ਦੇ ਪੁਲ ਥਾਈਂ ਲੋਕ ਉੱਥੋਂ ਆਰ-ਪਾਰ ਹੁੰਦੇ ਸਨ। ਦੂਜਾ ਵੱਡਾ ਦਰਿਆ ਅਫ਼ਰਾਤ ਵੀ ਇਹਦੇ ਨੇੜੇ ਹੈ। ਇਹ ਦੋਵੇਂ ਬਗ਼ਦਾਦ ਨੂੰ ਜ਼ਰਖੇਜ਼ੀ ਤੇ ਜ਼ਰਾਅਤ ਦੇ ਰਸਤੇ ਦਿੰਦੇ ਹਨ। ਲੋਕ ਬੜੇ ਕੱਦ-ਆਵਰ ਤੇ ਮਜ਼ਬੂਤ ਹਨ। ਨਕਸ਼ ਸੁਡੌਲ ਤੇ ਰੰਗ ਚੰਗੇ ਹਨ। ਅਤਿਥੀ ਸੁਭਾਅ, ਸੁਆਗਤ ਇਹਨਾਂ ਦੀ ਖ਼ਾਸ ਸਿਫ਼ਤ ਹੈ। ਬੜੇ ਦੋਸਤ ਲੋਕ ਹਨ। ਹੁਣ ਜਦੋਂ ਇਹਨਾਂ ਨੇ ਪੂਰਨ ਆਜ਼ਾਦੀ ਹਾਸਲ ਕਰ ਲਈ ਹੈ ਤਾਂ ਇਹਨਾਂ ਦੇ ਲਿਖਾਰੀਆਂ ਨੂੰ ਮਿਲਣ ਦਾ ਇਤਫ਼ਾਕ ਮੈਨੂੰ ਮਿਲਿਆ।
ਇਹ ਜਾਣ ਕੇ ਮੈਨੂੰ ਬੜੀ ਖੁਸ਼ੀ ਹੈ ਕਿ ਇਹਨਾਂ ਲੋਕਾਂ ਨੇ ਪੁਰਾਣੀਆਂ ਰਸਮਾਂ ਦਾ ਜੂਲਾ ਲਾਹ ਸੁੱਟਿਆ ਹੈ ਤੇ ਇਹ ਬੜੀ ਤਿੱਖੀ ਰਫ਼ਤਾਰੇ ਉੱਨਤੀ ਦੀ ਸ਼ਾਹ-ਰਾਹ ਉੱਤੇ ਤੁਰੇ ਜਾ ਰਹੇ ਹਨ। ਜਿਨ੍ਹਾਂ ਇਸਤਰੀਆਂ ਨੂੰ ਮੈਂ ਉੱਨੀ ਸੌ ਅਠਾਰਾਂ ਵਿੱਚ ਕਾਲੇ ਬੁਰਕੇ ਪਿੱਛੇ ਲੁਕੀਆਂ ਵੇਖਿਆ ਸੀ, ਉਹਨਾਂ ਵਿੱਚੋਂ ਇੱਕ ਕਵਿੱਤਰੀ ਨੂੰ ਮੈਂ ਉੱਨੀ ਸੌ ਅਠਵੰਜਾ ਵਿੱਚ ਮਾਸਕੋ ਸ਼ਹਿਰ ਵਿੱਚ ਖੁੱਲ੍ਹੇ ਮੂੰਹ ਤੁਰਦਿਆਂ ਤੇ ਮਜਲਿਸ ਵਿੱਚ ਬੋਲਦਿਆਂ ਸੁਣਿਆ। ਇਹ ਕਵਿੱਤਰੀ ਇਰਾਕੀ ਡੈਲੀਗੇਸ਼ਨ ਦੀ ਮੈਂਬਰ ਸੀ। ਇਸ ਨੂੰ ਜਦੋਂ ਮੈਂ ਦੱਸਿਆ ਕਿ ਮੈਨੂੰ ਉਹਦਾ ਇਤਿਹਾਸਕ ਸ਼ਹਿਰ ਵੇਖਣ ਦੀ ਖੁਸ਼ੀ ਪ੍ਰਾਪਤ ਹੈ ਤਾਂ ਉਸ ਨੇ ਬੜੀ ਗਰਮਜੋਸ਼ੀ ਨਾਲ ਆਖਿਆ, "ਤੁਸੀਂ ਹੁਣ ਆ ਕੇ ਵੇਖੋ, ਅੱਜ ਦੇ ਸਾਡੇ ਬਗ਼ਦਾਦ ਨੂੰ ਤੁਸੀਂ ਪਹਿਚਾਣ ਨਹੀਂ ਸਕੋਗੇ ਤੇ ਨਾ ਅੱਜ ਦੇ ਸਾਡੇ ਲੋਕਾਂ ਨੂੰ। ਮੈਂ ਪੜ੍ਹ ਚੁੱਕਾ ਹਾਂ, ਕਈਆਂ ਦੇ ਮੂੰਹੋਂ ਸੁਣ ਚੁੱਕਾ ਹਾਂ, ਤੁਸੀਂ ਕਈ ਹਸਪਤਾਲ, ਕਈ ਹੋਟਲ, ਕਈ ਅਜਾਇਬ ਘਰ ਬਣਾ ਲਏ ਹਨ, ਸੜਕਾਂ, ਬਾਜ਼ਾਰ ਪੱਕੇ ਕਰ ਲਏ ਹਨ, ਬਿਜਲੀ ਨਾਲ ਰੁਸ਼ਨਾ ਲਏ ਹਨ। ਸ਼ਾਇਦ ਬਗ਼ਦਾਦ ਸ਼ਹਿਰ ਨੂੰ ਮੈਂ ਨਾ ਹੀ ਪਛਾਣ ਸਕਾਂ। ਪਰ ਤੁਹਾਨੂੰ ਦੂਰੋਂ ਵੇਖਦਿਆਂ ਹੀ ਮੈਂ ਪਹਿਚਾਣ ਲਿਆ ਕਿ ਤੁਸੀਂ ਉਹਨਾਂ ਪਿਆਰੇ ਲੋਕਾਂ ਦੀ ਪੂਰਤੀ ਹੋ, ਜਿਨ੍ਹਾਂ ਦਾ ਪਿਆਰ ਮੈਂ ਮਾਣਿਆ ਹੋਇਆ ਹੈ।" ਤੇ ਮੈਂ ਉਹਨੂੰ ਆਪਣੀ ਜ਼ਿੰਦਗੀ ਦਾ ਇੱਕ ਨਿੱਕਾ ਜਿਹਾ ਹਾਦਸਾ ਸੁਣਾਇਆ, ਜਿਹੜਾ ਮੇਰੇ ਨਾਲ ਬਗ਼ਦਾਦ ਵਿੱਚ ਵਾਪਰਿਆ ਸੀ ਤੇ ਜਿਸ ਨੂੰ ਮੈਂ ਕਦੇ ਨਹੀਂ ਭੁੱਲ ਸਕਾਂਗਾ। ਅਠਾਰਾਂ ਸੌ ਉੱਨੀ ਸੌ ਅਠਾਰਾਂ ਦੇ ਹੁਨਾਲੇ ਵਿੱਚ ਮੈਂ ਸੜਕ ਦੇ ਸਰਵੇ ਕਰਦਾ ਬਗ਼ਦਾਦ ਜਾ ਰਿਹਾ ਸਾਂ। ਇੱਕ ਦਿਨ ਸਵੇਰੇ ਕੰਮ ਮੁਕਾਉਣ ਖਾਤਰ ਮੈਂ ਦੇਰ ਤੱਕ ਆਪਣੇ ਆਦਮੀਆਂ ਨੂੰ ਕੰਮ ਲਾਈ ਰੱਖਿਆ। ਗਜ਼ਬ ਦੀ ਗਰਮੀ ਵਰ੍ਹਨੀ ਸ਼ੁਰੂ ਹੋ ਗਈ। ਚਿੱਟੀ ਸੜਕ ਵਿੱਚੋਂ ਸੂਰਜ ਦਾ ਅਕਸ ਲੱਭਦਾ ਸੀ ਤੇ ਸੱਜੇ-ਖੱਬੇ ਰੇਤ ਨਾਲ ਭਖਦੀ ਸੀ। ਉਹ ਮੇਰੀ ਜ਼ਿੰਦਗੀ ਦਾ ਸਭ ਤੋਂ ਗਰਮ ਦਿਨ ਸੀ। ਹਰਾਰਤ ਇੱਕ ਸੌ ਤੇਈ ਡਿਗਰੀ ਤੋਂ ਟੱਪ ਚੁੱਕੀ ਸੀ। ਹਵਾ ਤਪ-ਤਪ ਕੇ ਕੰਬ ਰਹੀ ਸੀ ਤੇ ਐਡੀ ਹੌਲੀ ਹੋਈ ਜਾਪਦੀ ਸੀ ਕਿ ਖਿੱਚ ਭਰ ਕੇ ਲਏ ਹੋਏ ਸਾਹ ਨਾਲ ਵੀ ਫੇਫੜੇ ਖਾਲੀ ਭਾਸਦੇ ਸਨ। ਪਾਣੀ ਦੇ ਤਰਸੇਵੇਂ ਤੋਂ ਮੈਂ ਜਾਣੂ ਸਾਂ, ਜਦੋਂ ਪੈਟਰੋਲ ਦੇ ਕਨਸਤਰ ਵਿੱਚੋਂ ਘੁੱਟ ਭਰਨ ਨੂੰ ਜੀਅ ਆ ਜਾਂਦਾ ਹੈ, ਪਰ ਸਾਹ ਲੈਣ ਦਾ ਤਰਸੇਵਾਂ ਮੇਰੇ ਲਈ ਨਵੀਂ ਗੱਲ ਸੀ। ਠੰਡੀ ਪੌਣ ਦੇ ਚਹੁੰ ਭਰਵੇਂ ਸੁਆਸਾਂ ਲਈ ਜੀਅ ਲੋਚਦਾ ਸੀ। ਹੌਂ-ਹੌਂ ਕਰਦੀ ਇੱਕ ਹਿੱਕ ਧੁਨਖਣੀ ਵਾਂਗ ਹੰਭ ਰਹੀ ਸੀ। ਦੋ ਵਰ੍ਹੇ ਜ਼ਿੰਦਗੀ ਦੇ ਦਿੱਤਿਆਂ ਜੇ ਦੋ ਠੰਡੇ ਸਾਹ ਮਿਲ ਪੈਂਦੇ ਤਾਂ ਖ਼ਰੀਦ ਲੈਂਦਾ। ਕੁਦਰਤ ਬੜੀ ਕਾਰਸਾਜ਼ ਹੈ। ਜੇ ਉਸ ਘੜੀ ਉਸ ਭੁੱਜਦੇ ਰੇਗਿਸਤਾਨ ਵਿੱਚ ਪਾਣੀ ਦੀ ਝੀਲ ਪੈਦਾ ਕਰਨੀ ਅਸੰਭਵ ਸੀ ਤਾਂ ਉਸ ਨੇ ਮੇਰੇ ਲਈ ਮੇਰੇ ਦਿਮਾਗ਼ ਵਿੱਚ ਇੱਕ ਠੰਡਾ ਮਿੱਠਾ ਸੋਮਾ ਵਗਾ ਦਿੱਤਾ। ਮੇਰਾ ਸਿਰ ਪਹਿਲੋਂ ਧੜਕਣ, ਫਿਰ ਚੱਕਰ ਖਾਣ ਲੱਗ ਪਿਆ। ਮੇਰੀ ਨਜ਼ਰ ਕੰਬੀ ਤੇ ਇੱਕ ਗੱਸੀ ਜਿਹੀ ਦਾ ਗਲਬਾ ਜਾਪਿਆ ਤੇ ਦੂਜੇ ਪਲ ਮੈਂ ਅਚੇਤ ਮਨ ਦੀ ਸਲਤਨਤ ਦੇ ਅਤਿ ਸੁੰਦਰ ਬਾਗ਼ ਵਿੱਚ ਪਹੁੰਚ ਗਿਆ। ਜਦੋਂ ਮੈਨੂੰ ਹੋਸ਼ ਆਈ ਤਾਂ ਮੇਰੇ ਮੱਥੇ 'ਤੇ ਇੱਕ ਜਵਾਨ ਇਸਤਰੀ ਠੰਡੇ ਪਾਣੀ ਦੀਆਂ ਪੱਟੀਆਂ ਧਰ ਰਹੀ ਸੀ ਤੇ ਬੜੀ ਹਮਦਰਦੀ ਤੇ ਪ੍ਰਸੰਨਤਾ ਨਾਲ ਮੇਰੀਆਂ ਅੱਖਾਂ ਨੂੰ ਖੁੱਲ੍ਹਦੀਆਂ ਵੇਖ ਕੇ ਆਪਣੇ ਆਦਮੀ ਨੂੰ ਆਵਾਜ਼ਾਂ ਦੇ ਰਹੀ ਸੀ।
ਇਹ ਸਾਡੇ ਅਰਬੀ ਖਲਾਸੀ ਦਾ ਘਰ ਸੀ। ਮੇਰੇ ਬੇਹੋਸ਼ ਜਾਣ ਹੋ ਜਾਣ ਤੋਂ ਬਾਅਦ ਮੇਰੇ ਛੋਟੇ ਸਰਵੇਅਰ ਨੇ ਮੈਨੂੰ ਫੌਜੀ ਦੇ ਹਸਪਤਾਲ ਪਹੁੰਚਾਉਣਾ ਚਾਹਿਆ ਸੀ। ਪਰ ਇਹ ਮੇਰਾ ਖਲਾਸੀ ਬੜਾ ਧੜੱਲੇਦਾਰ ਅਰਬੀ ਸੀ। ਇਸ ਨੇ ਜ਼ੋਰ ਦਿੱਤਾ, "ਨਹੀਂ ਸਾਹਿਬ, ਇਹ ਬੜੇ ਖ਼ਤਰੇ ਵਿੱਚ ਹੈ। ਫੌਰੀ ਧਿਆਨ ਦੇ ਲੋੜਵੰਦ ਹਨ। ਹਸਪਤਾਲ ਦੂਰ ਹੈ, ਮੇਰਾ ਘਰ ਨੇੜੇ ਹੈ। ਮੇਰੇ ਉੱਤੇ ਗੱਲ ਛੱਡ ਦਿਓ, ਨਹੀਂ ਤਾਂ ਮੈਨੂੰ ਡਰ ਹੈ।" ਦੋਹਾਂ ਪਤੀ-ਪਤਨੀ ਨੇ ਜਿਸ ਪਿਆਰ ਭਰੀ ਸੇਵਾ ਨਾਲ ਮੇਰੀ ਜੀਵਨ ਜੋਤ ਬੁਝਣ ਨਹੀਂ ਸੀ ਦਿੱਤੀ, ਉਹਦੀ ਯਾਦ ਮੇਰੀ ਰਗ-ਰਗ ਵਿੱਚ ਧੜਕ ਪੈਂਦੀ ਹੈ, ਜਦੋਂ ਕਦੀ ਮੈਂ ਕਿਸੇ ਬਗਦਾਦੀ ਚੀਜ਼ ਜਾਂ ਮਨੁੱਖ ਨੂੰ ਵੇਖਦਾ ਹਾਂ। ਧੰਨਵਾਦ।